ਮਿਤੀ ਚੌਦਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਥਾਣਾ ਮੋਹਕਮਪੁਰ ਦੇ ਏਰੀਏ ਦੇ ਵਿੱਚ ਮੁਕੱਦਮਾ ਨੰਬਰ ਚੌਂਤੀ ਦਰਜ ਕੀਤਾ ਗਿਆ, ਜਿਸ ਵਿੱਚ ਸੁਗਰੀਵ ਸਿੰਘ ਅ, ਜੋ ਪ੍ਰੀਤਨਗਰ ਦਾ ਰਹਿਣ ਵਾਲਾ ਵਿਅਕਤੀ ਦੇ ਉੱਪਰ ਦੋ ਮੋਨੇ ਨੌਜਵਾਨਾਂ ਅਣਪਛਾਤਿਆਂ ਨੇ ਆ ਕੇ ਰਮਾ ਹਾਲ ਦੇ ਵਿੱਚ ਉਸ ਉੱਪਰ ਹਮਲਾ ਕੀਤਾ ਸੀ, ਜਿਨ੍ਹਾਂ ਨੇ ਆ ਕੇ ਪਹਿਲਾਂ ਉਸ ਦੇ ਬੇਟੇ ਵਿਜੇ ਦੇ ਬਾਰੇ ਪੁੱਛਿਆ ਸੀ ਕਿ ਵਿਜੇ ਕਿੱਥੇ ਹੈ, ਤੇ ਉਹ ਜਿਹੜਾ ਅ, ਉਸ ਦੇ ਲੱਕ ਦੇ ਵਿੱਚ ਦਾਤਰ ਦੇ ਨਾਲ ਵਾਰ ਕੀਤਾ, ਬਹੁਤ ਜਾਨਲੇਵਾ ਹਮਲਾ ਕੀਤਾ। ਇਸ ਦੀ ਸੰਜੀਦਗੀ ਨੂੰ ਵੇਖਦੇ ਹੋਏ ਮਾਣਯੋਗ ਕਮਿਸ਼ਨਰ ਸਾਹਿਬ ਦੇ ਹੁਕਮਾਂ ਤਹਿਤ ਟੀਮਾਂ ਬਣਾ ਕੇ ਅਲੱਗ-ਅਲੱਗ ਐਂਡ ਏਡੀਸੀਪੀ ਤਿੰਨ ਨਵਜੋਤ ਸਰ ਦੀ ਰਹਿਨੁਮਾਈ ਹੇਠ ਇਹਨੂੰ ਵੈਰੀਫਾਈ ਕੀਤਾ ਗਿਆ ਸਾਰਾ, ਐਂਡ ਸਾਡੀ ਹੋਰ ਟੈਕਨੀਕਲ ਤੇ ਬਾਕੀ ਸਾਰੀ ਅਸੀਂ ਜਿਹੜੀ ਯੂਜ਼ ਕਰਕੇ ਇੰਟੈਲੀਜੈਂਸ, ਇਹਦੇ ਵਿੱਚ ਅਸੀਂ ਨਿਸ਼- ਅ, ਨਿਸ਼ਾਨ ਸਿੰਘ ਨਾਮ ਦਾ ਇੱਕ ਬੰਦਾ ਆਇਡੈਂਟੀਫਾਈ ਕੀਤਾ, ਜਿਸ ਨੇ ਕਿ ਅ, ਜੋ ਕਿ ਨਜ਼ਰ ਆਉਂਦਾ ਹੈ ਕਿ ਪਹਿਲਾਂ ਉਹਨੇ ਆ ਕੇ ਰੈਕੀ ਕਰਵਾਈ ਚਾਰ ਨੌਜਵਾਨਾਂ ਨੂੰ, ਇੱਕ ਟੀ ਵੀ ਐਸ ਬਾਈਕ ਦੇ ਉੱਪਰ ਐਂਡ ਇੱਕ ਬੁਲਟ ਬਾਈਕ ਦੇ ਉੱਪਰ। ਉਹਨਾਂ ਨੂੰ ਆ ਕੇ ਇਸ ਦਾ ਸੁਗਰੀਵ ਦਾ ਘਰ ਅਤੇ ਅ, ਜਿਹੜਾ ਹਾਲ ਸੀ ਰਮਾ ਹਾਲ, ਉਹ ਦਿਖਾ ਦਿੱਤਾ। ਉਸ ਤੋਂ ਬਾਅਦ ਇਹਦੇ ਵਿੱਚ ਅਜੇ ਤੇ ਸੇਵਕ ਨਾਮ ਦੇ ਦੋ ਲੜਕੇ ਸੀ ਜਿਹੜੇ ਅਸੀਂ ਆਇਡੈਂਟੀਫਾਈ ਕੀਤੇ, ਜਿਨ੍ਹਾਂ ਨੇ ਆ ਕੇ ਅਟੈਕ ਕੀਤਾ ਸੀ। ਸੋ ਨਿਸ਼ਾਨ ਨੂੰ ਇਹਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਅਜੇ ਤੇ ਸੇਵਕ ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਵਿੱਚ ਇਹ ਸਾਹਮਣੇ ਆਇਆ ਕਿ ਨਿਸ਼ਾਨ ਸਿੰਘ ਨੂੰ ਨੀਰਜ ਕੁਮਾਰ ਨੇ ਦਸ ਹਜ਼ਾਰ ਰੁਪਇਆ ਆਪਣੇ ਭਤੀਜੇ ਸਾਜਨ ਦੇ ਅ, ਹੱਥ ਭੇਜਿਆ ਸੀ ਇਸ ਕੰਮ ਵਾਸਤੇ। ਇਸ ਦੇ ਵਿੱਚ ਵਜ੍ਹਾ ਰੰਜਿਸ਼ ਇਹ ਸੀ ਕਿ ਜੋ ਨੀਰਜ ਕੁਮਾਰ ਆ ਅਤੇ ਜੋ ਸੁਗਰੀਵ ਹੈ, ਇਹ ਇੱਕ ਹੀ ਇਲਾਕੇ ਪ੍ਰੀਤਨਗਰ ਦੇ ਰਹਿਣ ਵਾਲੇ ਆ ਅਤੇ ਇਹਨਾਂ ਦੀ ਆਪਸ ਦੇ ਵਿੱਚ ਕਾਫੀ ਸਮੇਂ ਤੋਂ ਕਈ ਅਲੱਗ-ਅਲੱਗ ਕਾਰਨਾਂ ਨੂੰ ਲੈ ਕੇ, ਹੈ ਤਾਂ ਦੋਨੋਂ ਮੋਤਵਾਰ ਤਰੀਕੇ ਦੇ ਬੰਦੇ, ਦੋਨਾਂ ਦੀ ਰੰਜਿਸ਼ ਚੱਲਦੀ ਸੀ। ਸੋ ਨੀਰਜ ਕੁਮਾਰ ਨੇ ਇਹ ਪਲਾਨ ਕੀਤਾ ਸੀ ਨਿਸ਼ਾਨ ਸਿੰਘ ਦੇ ਨਾਲ ਮਿਲ ਕੇ ਕਿ ਇਹਨੂੰ ਸਬਕ ਸਿਖਾਇਆ ਜਾਵੇ, ਤੇ ਉਹਨੇ ਜਿਸ ਚੀਜ਼ ਦੀ ਪੇਮੈਂਟ ਵੀ ਹੈ ਜਿਹੜੀ ਆਪਣੇ ਭਤੀਜੇ ਸਾਜਨ ਦੇ ਰਾਹੀਂ ਇਹਨੂੰ ਭੇਜੀ ਸੀ ਨਿਸ਼ਾਨ ਨੂੰ। ਸੋ ਇਸ ਦੇ ਵਿੱਚ ਬੜੀ ਵਧੀਆ ਕਾਰਵਾਈ ਕਰਦੇ ਹੋਏ ਇਹਨਾਂ ਪੰਜ ਦੇ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਅੱਜ ਇਹਨਾਂ ਨੂੰ ਅਰੈਸਟ ਪਾਉਣ ਤੋਂ ਬਾਅਦ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਵੀ ਕੀਤਾ ਗਿਆ ਅਤੇ ਇਹਨਾਂ ਦੇ ਪਾਸੋਂ ਜੋ ਉਸ ਵੇਲੇ ਅ, ਵਰਤੀ ਗਈ ਸੀ ਸਪਲੈਂਡਰ ਬਾਈਕ ਤੇ ਟੀ ਵੀ ਐਸ ਬਾਈਕ ਅਤੇ ਅਜੇ ਕੁਮਾਰ ਕੋਲੋਂ ਜੋ ਉਸਨੇ ਦਾਤਰ ਵੀ ਵਰਤਿਆ ਸੀ ਇਸ ਵਾਰਦਾਤ ਦੇ ਵਿੱਚ, ਉਹ ਸਾਰਾ ਬਰਾਮਦ ਕੀਤਾ ਗਿਆ। ਮਿਤੀ ਚੌਦਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਥਾਣਾ ਮੋਹਕਮਪੁਰ ਦੇ ਏਰੀਏ ਦੇ ਵਿੱਚ ਮੁਕੱਦਮਾ ਨੰਬਰ ਚੌਂਤੀ ਦਰਜ ਕੀਤਾ ਗਿਆ, ਜਿਸ ਵਿੱਚ ਸੁਗਰੀਵ ਸਿੰਘ ਅ, ਜੋ ਪ੍ਰੀਤਨਗਰ ਦਾ ਰਹਿਣ ਵਾਲਾ ਵਿਅਕਤੀ ਦੇ ਉੱਪਰ ਦੋ ਮੋਨੇ ਨੌਜਵਾਨਾਂ ਅਣਪਛਾਤਿਆਂ ਨੇ ਆ ਕੇ ਰਮਾ ਹਾਲ ਦੇ ਵਿੱਚ ਉਸ ਉੱਪਰ ਹਮਲਾ ਕੀਤਾ ਸੀ, ਜਿਨ੍ਹਾਂ ਨੇ ਆ ਕੇ ਪਹਿਲਾਂ ਉਸ ਦੇ ਬੇਟੇ ਵਿਜੇ ਦੇ ਬਾਰੇ ਪੁੱਛਿਆ ਸੀ ਕਿ ਵਿਜੇ ਕਿੱਥੇ ਹੈ, ਤੇ ਉਹ ਜਿਹੜਾ ਅ, ਉਸ ਦੇ ਲੱਕ ਦੇ ਵਿੱਚ ਦਾਤਰ ਦੇ ਨਾਲ ਵਾਰ ਕੀਤਾ, ਬਹੁਤ ਜਾਨਲੇਵਾ ਹਮਲਾ ਕੀਤਾ। ਇਸ ਦੀ ਸੰਜੀਦਗੀ ਨੂੰ ਵੇਖਦੇ ਹੋਏ ਮਾਣਯੋਗ ਕਮਿਸ਼ਨਰ ਸਾਹਿਬ ਦੇ ਹੁਕਮਾਂ ਤਹਿਤ ਟੀਮਾਂ ਬਣਾ ਕੇ ਅਲੱਗ-ਅਲੱਗ ਐਂਡ ਏਡੀਸੀਪੀ ਤਿੰਨ ਨਵਜੋਤ ਸਰ ਦੀ ਰਹਿਨੁਮਾਈ ਹੇਠ ਇਹਨੂੰ ਵੈਰੀਫਾਈ ਕੀਤਾ ਗਿਆ ਸਾਰਾ, ਐਂਡ ਸਾਡੀ ਹੋਰ ਟੈਕਨੀਕਲ ਤੇ ਬਾਕੀ ਸਾਰੀ ਅਸੀਂ ਜਿਹੜੀ ਯੂਜ਼ ਕਰਕੇ ਇੰਟੈਲੀਜੈਂਸ, ਇਹਦੇ ਵਿੱਚ ਅਸੀਂ ਨਿਸ਼- ਅ, ਨਿਸ਼ਾਨ ਸਿੰਘ ਨਾਮ ਦਾ ਇੱਕ ਬੰਦਾ ਆਇਡੈਂਟੀਫਾਈ ਕੀਤਾ, ਜਿਸ ਨੇ ਕਿ ਅ, ਜੋ ਕਿ ਨਜ਼ਰ ਆਉਂਦਾ ਹੈ ਕਿ ਪਹਿਲਾਂ ਉਹਨੇ ਆ ਕੇ ਰੈਕੀ ਕਰਵਾਈ ਚਾਰ ਨੌਜਵਾਨਾਂ ਨੂੰ, ਇੱਕ T V S bike ਦੇ ਉੱਪਰ ਐਂਡ ਇੱਕ ਬੁਲਟ ਬਾਈਕ ਦੇ ਉੱਪਰ। ਉਹਨਾਂ ਨੂੰ ਆ ਕੇ ਇਸ ਦਾ ਸੁਗਰੀਵ ਦਾ ਘਰ ਅਤੇ ਅ, ਜਿਹੜਾ ਹਾਲ ਸੀ ਰਮਾ ਹਾਲ, ਉਹ ਦਿਖਾ ਦਿੱਤਾ। ਉਸ ਤੋਂ ਬਾਅਦ ਇਹਦੇ ਵਿੱਚ ਅਜੇ ਤੇ ਸੇਵਕ ਨਾਮ ਦੇ ਦੋ ਲੜਕੇ ਸੀ ਜਿਹੜੇ ਅਸੀਂ ਆਇਡੈਂਟੀਫਾਈ ਕੀਤੇ, ਜਿਨ੍ਹਾਂ ਨੇ ਆ ਕੇ ਅਟੈਕ ਕੀਤਾ ਸੀ। ਸੋ ਨਿਸ਼ਾਨ ਨੂੰ ਇਹਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਅਜੇ ਤੇ ਸੇਵਕ ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਵਿੱਚ ਇਹ ਸਾਹਮਣੇ ਆਇਆ ਕਿ ਨਿਸ਼ਾਨ ਸਿੰਘ ਨੂੰ ਨੀਰਜ ਕੁਮਾਰ ਨੇ ਦਸ ਹਜ਼ਾਰ ਰੁਪਇਆ ਆਪਣੇ ਭਤੀਜੇ ਸਾਜਨ ਦੇ ਅ, ਹੱਥ ਭੇਜਿਆ ਸੀ ਇਸ ਕੰਮ ਵਾਸਤੇ। ਇਸ ਦੇ ਵਿੱਚ ਵਜ੍ਹਾ ਰੰਜਿਸ਼ ਇਹ ਸੀ ਕਿ ਜੋ ਨੀਰਜ ਕੁਮਾਰ ਆ ਅਤੇ ਜੋ ਸੁਗਰੀਵ ਹੈ, ਇਹ ਇੱਕ ਹੀ ਇਲਾਕੇ ਪ੍ਰੀਤਨਗਰ ਦੇ ਰਹਿਣ ਵਾਲੇ ਆ ਅਤੇ ਇਹਨਾਂ ਦੀ ਆਪਸ ਦੇ ਵਿੱਚ ਕਾਫੀ ਸਮੇਂ ਤੋਂ ਕਈ ਅਲੱਗ-ਅਲੱਗ ਕਾਰਨਾਂ ਨੂੰ ਲੈ ਕੇ, ਹੈ ਤਾਂ ਦੋਨੋਂ ਮੋਤਬਾਰ ਤਰੀਕੇ ਦੇ ਬੰਦੇ, ਦੋਨਾਂ ਦੀ ਰੰਜਿਸ਼ ਚੱਲਦੀ ਸੀ। ਸੋ ਨੀਰਜ ਕੁਮਾਰ ਨੇ ਇਹ ਪਲਾਨ ਕੀਤਾ ਸੀ ਨਿਸ਼ਾਨ ਸਿੰਘ ਦੇ ਨਾਲ ਮਿਲ ਕੇ ਕਿ ਇਹਨੂੰ ਸਬਕ ਸਿਖਾਇਆ ਜਾਵੇ ਤੇ ਉਹਨੇ ਜਿਸ ਚੀਜ਼ ਦੀ ਪੇਮੈਂਟ ਵੀ ਹੈ ਜਿਹੜੀ ਆਪਣੇ ਭਤੀਜੇ ਸਾਜਨ ਦੇ ਰਾਹੀਂ ਇਹਨੂੰ ਭੇਜੀ ਸੀ ਨਿਸ਼ਾਨ ਨੂੰ। ਸੋ ਇਸ ਦੇ ਵਿੱਚ ਬੜੀ ਵਧੀਆ ਕਾਰਵਾਈ ਕਰਦੇ ਹੋਏ ਇਹਨਾਂ ਪੰਜ ਦੇ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਅੱਜ ਇਹਨਾਂ ਨੂੰ ਅਰੈਸਟ ਪਾਉਣ ਤੋਂ ਬਾਅਦ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਵੀ ਕੀਤਾ ਗਿਆ ਅਤੇ ਇਹਨਾਂ ਦੇ ਪਾਸੋਂ ਜੋ ਉਸ ਵੇਲੇ ਅ, ਵਰਤੀ ਗਈ ਸੀ ਸਪਲੈਂਡਰ ਬਾਈਕ ਤੇ T V S bike ਅਤੇ ਅਜੇ ਕੁਮਾਰ ਕੋਲੋਂ ਜੋ ਉਸਨੇ ਦਾਤਰ ਵੀ ਵਰਤਿਆ ਸੀ ਇਸ ਵਾਰਦਾਤ ਦੇ ਵਿੱਚ, ਉਹ ਸਾਰਾ ਬਰਾਮਦ ਕੀਤਾ ਗਿਆ।